ਹਾਂਜੀ, ਮੇਰੇ ਵੱਲੋਂ ਸਤਿਕਾਰਤ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਬਹੁਤ ਹੀ ਪਿਆਰਾ ਜਿਹਾ ਗੀਤ ਲੈ ਕੇ ਤੁਹਾਡੇ ਰੂਬਰੂ ਹੋਈ ਹਾਂ। ਲਓ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਸ਼ੁਰੂ ਕਰਦੇ ਹਾਂ ਗੀਤ। ਸੜਕੇ ਸੜਕੇ ਜਾਂਦੀ ਏ ਮੁਟਿਆਰੇ ਨੀ, ਕੰਡਾ ਚੁਭਾ ਤੇਰੇ ਪੈਰ ਬਾਂਕੀਏ ਨਾਰੇ ਨੀ। ਸੜਕੇ ਸੜਕੇ ਜਾਂਦੀ ਏ ਮੁਟਿਆਰੇ ਨੀ, ਕੰਡਾ ਚੁਭਾ ਤੇਰੇ ਪੈਰ ਬਾਂਕੀਏ ਨਾਰੇ ਨੀ। ਕੌਣ ਕੱਢੂ ਤੇਰਾ ਕਾਂਡੜਾ ਮੁਟਿਆਰੇ ਨੀ, ਕੌਣ ਸਹੂ ਤੇਰੀ ਪੀੜ ਬਾਂਕੀਏ ਨਾਰੇ ਨੀ। ਹੋ ਅੜੀਏ ਕੌਣ ਸਹੂ ਤੇਰੀ ਪੀੜ ਬਾਂਕੀਏ ਨਾਰੇ ਨੀ। ਭਾਬੋ ਕੱਢੇ ਮੇਰਾ ਕਾਂਡੜਾ ਸਿਪਾਹੀਆ ਵੇ, ਵੀਰ ਸਹੇ ਮੇਰੀ ਪੀੜ ਭੁੱਲਿਆ ਰਾਹੀਆ ਵੇ। ਭਾਬੋ ਕੱਢੇ ਮੇਰਾ ਕਾਂਡੜਾ ਸਿਪਾਹੀਆ ਵੇ, ਵੀਰ ਸਹੇ ਮੇਰੀ ਪੀੜ ਭੁੱਲਿਆ ਰਾਹੀਆ ਵੇ। ਖੂਹੇ ਤੋਂ ਪਾਣੀ ਭਰੇਂਦੀ ਮੁਟਿਆਰੇ ਨੀ, ਪਾਣੀ ਦਾ ਘੁੱਟ ਪਿਆ ਬਾਂਕੀਏ ਨਾਰੇ ਨੀ। ਹੋ ਅੜੀਏ ਪਾਣੀ ਦਾ ਘੁੱਟ ਪਿਆ ਬਾਂਕੀਏ ਨਾਰੇ ਨੀ। ਆਪਣਾ ਭਰਿਆ ਨਾ ਦਿਆਂ ਸਿਪਾਹੀਆ ਵੇ, ਲੱਜ ਪਈ ਪਰ ਪੀ ਵੇ ਭੁੱਲਿਆ ਰਾਹੀਆ ਵੇ। ਵੇ ਅੜਿਆ ਲੱਜ ਪਈ ਪਰ ਪੀ ਵੇ ਭੁੱਲਿਆ ਰਾਹੀਆ ਵੇ। ਘੜਾ ਜੋ ਤੇਰਾ ਭੰਨ ਦਿਆਂ ਮੁਟਿਆਰੇ ਨੀ, ਲੱਜ ਦੇ ਟਕ ਡੱਕਰੇ ਚਾਰ ਬਾਂਕੀਏ ਨਾਰੇ ਨੀ। ਹੋ ਅੜੀਏ ਲੱਜ ਦੇ ਡੱਕਰੇ ਚਾਰ ਬਾਂਕੀਏ ਨਾਰੇ ਨੀ। ਘੜਾ ਭਜੇ ਘੁਮਿਆਰਾਂ ਦਾ ਸਿਪਾਹੀਆ ਵੇ, ਲੱਜ ਪੱਠੇ ਦੀ ਡੋਰ ਭੁੱਲਿਆ ਰਾਹੀਆ ਵੇ। ਹੋ ਅੜਿਆ ਲੱਜ ਪੱਠੇ ਦੀ ਡੋਰ ਭੁੱਲਿਆ ਰਾਹੀਆ ਵੇ। ਰੰਗਲੇ ਪੀੜੇ ਬੈਠੀ ਨੀ ਸੁਣ ਸੱਸੜੀਏ, ਸਿਰ ਤੋਂ ਘੜਾ ਲਹਾ ਨੀ ਭੋਲੀਏ ਸੱਸੜੀਏ।
ਰੰਗਲੇ ਪੀੜੇ ਬੈਠੀਏ ਨੀ ਸੁਣ ਸੱਸੜੀਏ, ਸਿਰ ਤੋਂ ਕੜਾ ਲਹਾ ਨੀ ਭੋਲੀਏ ਸੱਸੜੀਏ ਨੀ। ਵੱਡੇ ਵੇਲੇ ਦੀ ਤੋਰੀਏ ਨੀ ਸੁਣ ਨੂੰਹੜੀਏ, ਆਈ ਏ ਸ਼ਾਮਾਂ ਪਾ ਨੀ ਭੋਲੀਏ ਨੂੰਹੜੀਏ ਨੀ। ਨੀ ਅੜੀਏ ਆਈ ਏ ਸ਼ਾਮਾਂ ਪਾ ਨੀ ਭੋਲੀਏ ਨੂੰਹੜੀਏ। ਉੱਚਾ ਲੰਮਾ ਇੱਕ ਗੱਭਰੂ ਨੀ ਸੁਣ ਸੱਸੜੀਏ, ਬੈਠਾ ਝਗੜਾ ਪਾ ਨੀ ਭੋਲੀਏ ਸੱਸੜੀਏ। ਉੱਚਾ ਲੰਮਾ ਇੱਕ ਗੱਭਰੂ ਨੀ ਸੁਣ ਸੱਸੜੀਏ, ਬੈਠਾ ਝਗੜਾ ਪਾ ਨੀ ਭੋਲੀਏ ਸੱਸੜੀਏ। ਕਿਹਦੇ ਵਰਗਾ ਗੱਭਰੂ ਨੀ ਸੁਣ ਨੂੰਹੜੀਏ, ਕਿਹਦੇ ਵਰਗੇ ਨੈਣ ਨੀ ਭੋਲੀਏ ਨੂੰਹੜੀਏ। ਨੀ ਅੜੀਏ ਕਿਹਦੇ ਵਰਗੇ ਨੈਣ ਭੋਲੀਏ ਨੂੰਹੜੀਏ। ਦੇਵਰ ਵਰਗਾ ਗੱਭਰੂ ਨੀ ਸੁਣ ਸੱਸੜੀਏ, ਨਣਦੇ ਵਰਗੇ ਨੈਣ ਭੋਲੀਏ ਸੱਸੜੀਏ। ਨੀ ਅੜੀਏ ਨਣਦੇ ਵਰਗੇ ਨੈਣ ਭੋਲੀਏ ਸੱਸੜੀਏ। ਉਹ ਤਾਂ ਮੇਰਾ ਪੁੱਤ ਲੱਗੇ ਨੀ ਸੁਣ ਨੂੰਹੜੀਏ, ਤੇਰਾ ਲੱਗਦਾ ਈ ਕੌਂਤ ਭੋਲੀਏ ਨੂੰਹੜੀਏ। ਨੀ ਅੜੀਏ ਤੇਰਾ ਲੱਗਦਾ ਈ ਕੌਂਤ ਭੋਲੀਏ ਨੂੰਹੜੀਏ। ਛੰਨਾ ਭਰ ਲੈ ਦੁੱਧ ਦਾ ਨੀ ਸੁਣ ਨੂੰਹੜੀਏ, ਰੁਠੜਾ ਕੰਤ ਮਨਾ ਨੀ ਭੋਲੀਏ ਨੂੰਹੜੀਏ। ਨੀ ਅੜੀਏ ਰੁਠੜਾ ਕੰਤ ਮਨਾ ਨੀ ਭੋਲੀਏ ਨੂੰਹੜੀਏ। ਝਾੜ ਚੁਬਾਰੇ ਸੁੱਤਿਆ ਸਿਪਾਹੀਆ ਵੇ, ਦੁੱਧ ਕਟੋਰਾ ਪੀ ਵੇ ਮੇਰੇ ਮਾਹੀਆ ਵੇ। ਵੇ ਅੜਿਆ ਦੁੱਧ ਕਟੋਰਾ ਪੀ ਵੇ ਮੇਰੇ ਮਾਹੀਆ ਵੇ। ਤੇਰਾ ਆਂਦਾ ਨਾਂ ਪਿਆ ਮੁਟਿਆਰੇ ਨੀ, ਖੂਹੀ ਵਾਲੀ ਗੱਲ ਸੁਣਾ ਕੇ ਬਾਂਕੀਏ ਨਾਰੇ ਨੀ। ਨੀ ਅੜੀਏ ਖੂਹੀ ਵਾਲੀ ਗੱਲ ਚਿਤਾਰ ਬਾਂਕੀਏ ਨਾਰੇ ਨੀ। ਨਿੱਕੀ ਹੁੰਦੀ ਨੂੰ ਛੱਡ ਗਿਆ ਸਿਪਾਹੀਆ ਵੇ, ਹੁਣ ਹੋਈ ਮੁਟਿਆਰ ਭੁੱਲਿਆ ਮਾਹੀਆ ਵੇ। ਵੇ ਅੜਿਆ ਹੁਣ ਹੋਈ ਮੁਟਿਆਰ ਭੁੱਲਿਆ ਮਾਹੀਆ ਵੇ। ਸੌ ਗੁਨਾਹ ਮੈਨੂੰ ਰੱਬ ਬਖਸ਼ੇ ਸਿਪਾਹੀਆ ਵੇ, ਇੱਕ ਬਖਸ਼ੇਂਗਾ ਤੂੰ ਕਿ ਮੇਰਿਆ ਮਾਹੀਆ ਵੇ। ਸੌ ਗੁਣਾ ਮੈਨੂੰ ਰੱਬ ਬਖਸ਼ੇ ਸਿਪਾਹੀਆ ਵੇ, ਇੱਕ ਬਖਸ਼ੇਂਗਾ ਤੂੰ ਕਿ ਮੇਰਿਆ ਮਾਹੀਆ ਵੇ। ਵੇ ਅੜਿਆ ਇੱਕ ਬਖਸ਼ੇਂਗਾ ਤੂੰ ਕਿ ਮੇਰਿਆ ਮਾਹੀਆ ਵੇ।